ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘੀ ਵਾਲੇ ਦਿਨ ਲੋਕੀ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਹਨ ਅਤੇ ਦਾਨ ਪੁੰਨ ਵੀ ਕਰਦੇ ਹਨ ਅਤੇ ਸੋਚਦੇ ਹਨ ਕਿ ਇਸ ਨਾਲ ਪੁੰਨ ਕਰਮਾਂ ਦੀ ਪ੍ਰਾਪਤੀ ਹੋ ਜਾਵੇਗੀ। ਪਰ ਗੁਰੂ ਅਰਜਨ ਦੇਵ ਜੀ ਸਾਨੂੰ ਸਮਝਾਉਂਦੇ ਹਨ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੇ ਜੀਵ, ਤੂੰ ਇਸ ਮਾਘ ਦੇ ਮਹੀਨੇ ਵਿੱਚ ਸਾਧੂਆਂ ਭਾਵ ਗੁਰਮੁਖਾਂ ਦੀ ਸੰਗਤ ਵਿੱਚ ਬੈਠ, ਇਹੀ ਤੇਰਾ ਤੀਰਥ ਹੈ। ਸੰਗਤ ਵਿੱਚ ਬੈਠ ਕੇ ਤੂੰ ਸਤਸੰਗੀਆਂ ਦੀ ਧੂੜ ਦੇ ਵਿੱਚ ਇਸ਼ਨਾਨ ਕਰ। ਹਰ ਕਾ ਨਾਮ ਧਿਆਇ ਸੁਨ। ਸੰਗਤ ਵਿੱਚ ਬੈਠ ਕੇ ਤੂੰ ਹਰੀ ਦੇ ਨਾਮ ਦਾ ਧਿਆਨ, ਉਸ ਦਾ ਜਪ ਕਰ, ਉਸ ਨੂੰ ਸੁਣ। ਸਭਨਾ ਨੂੰ ਕਰ ਦਾਨ। ਪਰਮਾਤਮਾ ਦੇ ਨਾਮ ਦੀ ਦਾਤ ਜੋ ਤੈਨੂੰ ਪ੍ਰਾਪਤ ਹੋਈ ਹੈ, ਤੂੰ ਹੋਰਨਾਂ ਨੂੰ ਵੀ ਵੰਡ, ਉਸ ਦਾ ਦਾਨ ਕਰ। ਆਪ ਜਪੋ, ਅਵਰੇ ਨਾਮ ਜਪਾਵੋ। ਜਨਮ ਕਰਮ ਮਲ ਉਤਰੈ। ਇਸ ਤਰ੍ਹਾਂ ਤੇਰੇ ਕਈ ਜਨਮਾਂ ਦੇ ਕੀਤੇ ਕਰਮਾਂ ਦੀ ਮੈਲ ਉਤਰ ਜਾਵੇਗੀ। ਮਨ ਤੇ ਜਾਏ ਗੁਮਾਨ। ਆਪ ਜਪਣ ਦੇ ਨਾਲ ਅਤੇ ਦੂਸਰਾਂ ਨੂੰ ਜਪਾਉਣ ਦੇ ਨਾਲ ਤੇਰੇ ਮਨ ਦਾ ਅਹੰਕਾਰ ਦੂਰ ਹੋ ਜਾਵੇਗਾ। ਕਾਮ ਕ੍ਰੋਧ ਨਾ ਮੋਹੀਐ। ਪ੍ਰਭੂ ਸਿਮਰਨ ਦੇ ਨਾਲ ਜੀਵ ਕਾਮ ਕ੍ਰੋਧ ਦੇ ਵਿੱਚ ਨਹੀਂ ਫਸਦਾ। ਬਿਨਸੈ ਲੋਭ ਸੁਆਨ। ਸੁਆਨ ਮੈਨੇ ਕੁੱਤਾ। ਜੀਵ ਦੇ ਅੰਦਰੋਂ ਕੁੱਤੇ ਦਾ ਲੋਭ ਵੀ ਦੂਰ ਹੋ ਜਾਂਦਾ ਹੈ। ਲੋਭੀ ਕੁੱਤਾ ਦਰ ਦਰ ਭਟਕਦਾ ਫਿਰਦਾ ਹੈ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਨਾਮ ਸਿਮਰਨ ਦੇ ਨਾਲ ਜੀਵ ਸੱਚੇ ਮਾਰਗ ਦੇ ਉੱਤੇ ਚੱਲ ਪੈਂਦਾ ਹੈ, ਜਿਸ ਨਾਲ ਉਸ ਦੀ ਜਗਤ ਦੇ ਵਿੱਚ ਸ਼ੋਭਾ ਹੁੰਦੀ ਹੈ। 68 ਤੀਰਥ, 68 ਤੀਰਥ, ਸਗਲ ਪੁੰਨ, ਸਾਰੇ ਪੁੰਨ ਦਾਨ, ਜੀਅ ਦਇਆ ਪਰਵਾਨ। ਜੀਆਂ ਉੱਤੇ ਦਇਆ ਆਦਿ ਜਿੰਨੇ ਵੀ ਪੁੰਨ ਕਰਮ ਮੰਨੇ ਜਾਂਦੇ ਹਨ, ਇਹ ਸਾਰੇ ਪ੍ਰਭੂ ਦੇ ਨਾਮ ਸਿਮਰਨ ਤੋਂ ਪ੍ਰਾਪਤ ਹੋ ਜਾਂਦੇ ਹਨ। ਜਿਸ ਨੂੰ ਦੇਵੈ ਦਇਆ ਕਰ, ਪਰਮਾਤਮਾ ਕਿਰਪਾ ਕਰਕੇ ਜਿਸ ਮਨੁੱਖ ਨੂੰ ਸਿਮਰਨ ਦੀ ਦਾਤ ਦੇ ਦਿੰਦਾ ਹੈ, ਸੋਈ ਪੁਰਖ ਸੁਜਾਨ, ਉਹ ਪੁਰਖ ਸਿਆਣਾ ਹੋ ਜਾਂਦਾ ਹੈ, ਉਸ ਨੂੰ ਪ੍ਰਭੂ ਦੇ ਮਾਰਗ ਦੀ ਪਛਾਣ ਹੋ ਜਾਂਦੀ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਨਾਨਕ ਪਾਤਸ਼ਾਹ ਜੀ ਆਖਦੇ ਹਨ, ਜਿਨ੍ਹਾਂ ਨੂੰ ਪ੍ਰਭੂ ਪਤੀ ਮਿਲ ਜਾਂਦਾ ਹੈ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਜਿਨ੍ਹਾਂ ਜੀਵਾਂ ਉੱਤੇ ਪੂਰਾ ਸਤਿਗੁਰ ਮਿਹਰਬਾਨ ਹੋ ਜਾਂਦਾ ਹੈ, ਉਹੀ ਜੀਵ ਦੁਨੀਆ ਵਿੱਚ ਸੱਚੇ ਅਖਵਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।